ਸਤਿ ਸ਼੍ਰੀ ਅਕਾਲ ਜੀ, ਮੈਂ ਜੋਗਿੰਦਰ ਕੌਰ ਮਹਿਰਾਜ, ਬਲਾਕ ਫੂਲ। ਜਿਵੇਂ ਪਹਿਲਾਂ ਤੁਹਾਨੂੰ ਦੁੱਧ ਦੀ ਮਹੱਤਤਾ ਬਾਰੇ, ਟੀਕਿਆਂ ਬਾਰੇ, ਸੰਤੁਲਿਤ ਭੋਜਨ ਬਾਰੇ ਜਾਣਕਾਰੀ ਦਿੰਦੇ ਹਾਂ, ਉਸੇ ਤਰ੍ਹਾਂ ਹੀ ਅੱਜ ਮੈਂ ਤੁਹਾਨੂੰ ਅਨੀਮੀਆ ਬਾਰੇ ਜਾਣਕਾਰੀ ਦੇਵਾਂਗੀ। ਅਨੀਮੀਆ ਕੀ ਹੈ? ਸਰੀਰ ਵਿੱਚ ਖੂਨ ਦੀ ਕਮੀ ਹੋ ਜਾਣ ਨੂੰ ਅਨੀਮੀਆ ਕਹਿੰਦੇ ਆ। ਅਨੀਮੀਆ ਦੇ ਲੱਛਣ: ਖੂਨ ਦੀ ਕਮੀ ਹੋ ਜਾਣਾ, ਸਿਰ ਵਿੱਚ ਦਰਦ ਰਹਿਣਾ, ਨਹੁੰ ਚਿੱਟੇ ਹੋਣਾ, ਵਾਰ-ਵਾਰ ਚੱਕਰ ਆਉਣਾ, ਥਕਾਵਟ ਰਹਿਣਾ, ਧੜਕਣ ਤੇਜ਼ ਹੋਣਾ, ਇਹ ਅਨੀਮੀਆ ਦੇ ਲੱਛਣ ਹੈ। ਅਨੀਮੀਆ ਦੇ ਕਾਰਨ ਕੀ ਹੈ? ਕਿਸ ਤਰ੍ਹਾਂ ਖੂਨ ਦੀ ਕਮੀ ਘਟਦੀ ਹੈ? ਜਾਂ ਤਾਂ ਸੱਟ ਲੱਗ ਜੇ, ਖੂਨ ਦੀ ਕਮੀ ਹੋ ਜਾਂਦੀ ਹੈ, ਬੱਚਾ ਵਾਰ-ਵਾਰ ਠਹਿਰ ਜਾਣਾ ਜਾਂ ਜ਼ਿਆਦਾ ਦੇਰ ਬਿਮਾਰ ਰਹਿਣਾ ਜਾਂ ਘਰ ਦੀ ਆਰਥਿਕ ਤੰਗੀ ਕਾਰਨ ਵੀ ਸਹੀ ਖੁਰਾਕ ਨਾ ਲੈ ਸਕਣਾ, ਫਿਰ ਵੀ ਖੂਨ ਦੀ ਕਮੀ ਹੋ ਜਾਂਦੀ ਹੈ। ਅਤੇ ਇਸ ਦੇ ਬਚਾਅ ਕਿਵੇਂ ਆ? ਹਰੀਆਂ ਪੱਤੇਦਾਰ ਸਬਜ਼ੀਆਂ ਖਾਓ, ਅਨਾਰ ਖਾ ਸਕਦੇ ਹਾਂ, ਗਾਜਰਾਂ, ਚੁਕੰਦਰ, ਸ਼ਲਗਮ, ਮੂਲੀਆਂ ਕੱਚੇ ਹੀ ਖਾ ਸਕਦੇ ਹਾਂ। ਆਇਰਨ ਦੀਆਂ ਗੋਲੀਆਂ ਖਾਓ। ਜੇ ਫਿਰ ਵੀ ਖੂਨ ਦੀ ਕਮੀ ਨਾ ਪੂਰੀ ਹੋਵੇ ਤਾਂ ਆਪਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਧੰਨਵਾਦ ਜੀ।